ਚਾਰ ਦਿਨ ਹੋਏ ਨੇ।
ਅਜੇ ਹੁਣ ਆਇਆ ਹੀ ਹੈ?
ਹੁਣ ਹੀ ਆਏ ਨੇ, ਚਾਰ ਦਿਨ ਹੋਏ।
ਹੈ ਕਿੱਥੇ ਦਾ, ਦੱਸਿਆ ਨਹੀਂ ਕੁਛ?
ਨਾ, ਇੱਕ ਪਤਾ ਨਹੀਂ ਕਿੱਥੇ ਕਹਿਣ ਲੱਗੇ ਸਾਨੂੰ, ਦੂਰੋਂ ਦੀ ਹੈ ਜਨਾਨੀ ਦੂਰ।
ਚਲੋ ਭੈਣ ਭਾਈ ਮਿਲ ਲੈਣਗੇ ਆਪਸ ਵਿੱਚ ਤੇ ਆ ਜਾ ਪੰਜ ਚਾਰ ਮਿੰਟਾਂ ਤੋਂ ਲੈ ਕੇ, ਉਹ ਕਹਿੰਦਾ ਮੈਂ ਦਸ ਕੁ ਮਿੰਟਾਂ ਚ ਆ ਜਾਵਾਂ। ਚੱਲੀਏ, ਲਾ ਦੋ ਲੋਕ ਯਾਰ, ਚੱਲੀਏ।
ਉਹ ਭੈਣ ਨੂੰ ਬੁਲਾ ਦੇ।
ਜੇਬ ਹੈ ਆ ਪਾਟਾ ਬੇਟਾ, ਜੇਬ ਇਧਰ ਤੇ ਮੰਮੀ ਦੇ ਪੈਸੇ।
ਫੋਰੈਂਸਿਕ ਟੀਮ ਆਈ ਰਾਤ।
ਇਹ ਚੱਪਲਾਂ ਉਹਦੀ ਹੈ।
ਤੁਸੀਂ ਜਾਣਾ ਨਾਲ ਇੱਕ ਜਣਾ ਦੱਸੋ, ਚੱਲ ਜਾ ਤੂੰ।
ਜੀ, ਤੁਸੀਂ ਕਿੱਥੇ ਰਹਿੰਦੇ ਹੋ?
ਮੇਰਾ ਦੀਪਕ ਨਾਮ ਹੈ ਜੀ। ਅਸੀਂ ਨਾਲ ਹੀ, ਹਾਂਜੀ, ਜਿੱਥੇ ਕਿ ਇਹ ਹਾਦਸਾ ਹੋਇਆ ਜੀ।
ਬੜੇਚਾ ਰਹਿੰਦੇ ਹੋ?
ਹਾਂਜੀ ਹਾਂ।
ਹਾਂ, ਦੀਪਕ।
ਬੜੇਚਾ ਦਾ ਰਹਿਣ ਵਾਲਾ ਜੀ ਮੈਂ।
ਤੇ ਰਾਤ ਤੁਹਾਡਾ ਘਰ ਉੱਥੇ ਨੇੜੇ ਹੀ ਹੈ?
ਹਾਂ ਜੀ, ਨੇੜੇ ਹੀ ਹੈ ਜੀ, ਗਲੀ ਮੁਹੱਲੇ ਦੇ। ਇੱਕ ਪਵਨ ਮੇਰਾ ਫਰੈਂਡ ਹੈ ਨਾਲ ਹੀ।
ਹੂੰ। ਕੀ ਹੋਇਆ ਸੀ ਰਾਤ, ਤੁਸੀਂ ਦੇਖਿਆ ਹੋਣਾ?
ਤੇ ਅਸੀਂ ਬਾਹਰ ਅਸੀਂ ਫਿਲਹਾਲ ਤਾਂ ਅਸੀਂ ਵੈਸੇ ਜਿਵੇਂ ਨੋਰਮਲ ਗੱਲਾਂ ਕਰ ਰਹੇ ਸੀਗੇ ਘਰ ਦੇ ਬਾਹਰ ਖੜੇ, ਤੇ ਇਹ ਆਪਸ ਵਿੱਚ ਜਿਵੇਂ ਲੜਾਈ ਦੀ ਆਵਾਜ਼ ਆਈ, ਜਿਵੇਂ ਜਵਾਕ ਜਿਹਾ ਰੋਣ ਲੱਗ ਗਿਆ।
ਹੂੰ ਲੜ ਲੜ ਹੂੰ
ਸਾਨੂੰ ਇਹ ਸੀ ਵੀ ਚੱਲ ਜਵਾਕ ਨੂੰ ਨੋਰਮਲੀ ਜਿਵੇਂ ਹਨਾ ਵੀ ਆਪਸ ਵਿੱਚ ਹੀ ਨੇ, ਤੇ ਜਿਵੇਂ ਜ਼ਿਆਦਾ ਜੀ ਜ਼ਿਆਦਾ ਹੱਲਾਸ਼ੇਰੀ ਹੋ ਗਈ, ਅਸੀਂ ਫਿਰ ਕਾਹਲੀ ਕਾਹਲੀ 'ਚ ਭੱਜ ਗਏ।
ਹੂੰ
ਜਦੋਂ ਗਏ, ਗੇਟ ਖੁੱਲ੍ਹਿਆ ਸੀਗਾ, ਉਹ ਇੱਟ ਦੇ ਨਾਲ ਹੀ ਹਮਲਾ ਕਰ ਚੁੱਕਿਆ ਸੀਗਾ।
ਇਹ ਉਹਦੇ ਘਰ ਵਾਲੇ ਮਨ ਜਿਹੜਾ ਬੰਦਾ ਸੀ?
ਹਾਂ, ਹਾਂਜੀ ਹਾਂ।
ਕੀ ਨਾਮ ਉਹਦਾ, ਪਤਾ ਉਸ ਨਾਮ?
ਨਾਮ ਉਹਦਾ ਡੋਗਰਾ ਨਾਮ 'ਤੇ ਹੀ ਬੁਲਾ ਲੋਕ ਕਹਿੰਦੇ, ਅਸ਼ੋਕ, ਅਸ਼ੋਕ ਵੀ ਨਾਮ ਹੀ ਜੀ ਉਹਦਾ।
ਅਸ਼ੋਕ।
ਹਾਂ ਜੀ, ਅਸ਼ੋਕ ਨਾਮ।
ਕੀ ਮਾਰੇ ਹੁਣ ਦੇਖਿਆ ਉਸ ਜਿਹੜੀ?
ਇੱਟ ਜੀ, ਇੱਟ ਨਾਲ ਹੀ ਵਾਰ ਕੀਤਾ।
ਇੱਟਾਂ ਮਾਰੀ? ਜਦ ਇੱਥੇ ਲਿਆਏ ਤੇ ਉੱਥੇ ਹੀ ਪੂਰੀ ਹੋ ਗਈ ਤੇ ਇੱਥੇ ਹਸਪਤਾਲ ਆ ਕੇ ਪੂਰੀ ਹੋਈ?
ਨਾ ਹੀ, ਫਿਲਹਾਲ ਤਾਂ ਉੱਥੇ ਹੀ ਉਹ ਕੋਈ ਸੀਨ ਨਹੀਂ ਸੀਗਾ, ਕੋਈ ਬਚਣ ਨਾਲ ਸੀਨ ਨਹੀਂ ਸੀਗਾ। ਬਾਕੀ ਫੇਰ ਵੀ ਅਸੀਂ ਦੋਨਾਂ ਨੇ ਕੋਸ਼ਿਸ਼ ਕੀਤੀ, ਉਰੇ ਲੈ ਕੇ ਅਸੀਂ ਹੋਸਪਿਟਲ।
ਪੁਲਿਸ ਨੂੰ ਵੀ ਸੂਚਨਾ ਤੁਸੀਂ ਦਿੱਤੀ ਸੀ?
ਹਾਂਜੀ ਹਾਂ, ਅਸੀਂ ਤੇ ਜੀ।
ਹਲਕਾ ਸਾ ਦਵਾਈ ਬਸ, ਮੈਂ ਕਿਹਾ ਹਲਕਾ ਸਾ ਦਵਾਈ ਮੈਂ ਕਿਹਾ।
ਮੰਮੀ ਦੇ ਕੱਪੜੇ ਫਿਰ ਪੁਰਾਣੇ ਹੋਣਗੇ ਨਾ, ਆਪਾਂ ਉਹ ਨਹੀਂ ਲੈ ਕੇ ਜਾਣੇ ਇੱਥੋਂ।
ਉਹ ਐਸਾ।
ਹਾਂ, ਐਸਾ ਕੋਈ ਗੱਲ ਨਹੀਂ ਸੀ, ਬਸ ਕਹਿੰਦੇ ਦੋ ਜੀਆਂ ਨਾਲ ਸੀ, ਪ੍ਰੈਗਨੈਂਟ ਸੀ, ਕਹਿੰਦੇ ਰੋਟੀ ਨਹੀਂ ਖਾਈ।
ਹਾਂ। ਅੱਛਾ,
ਪਤਾ ਨਹੀਂ ਉਹ ਜਦ ਗੱਲ ਨਹੀਂ ਪਤਾ ਲੱਗੇ ਸਾਨੂੰ, ਦੱਸਿਆ ਨਹੀਂ ਸਾਨੂੰ ਕਿ ਪਤਾ ਲੱਗਿਆ ਕਿਸੇ ਤੋਂ ਵੀ।
ਕਿੰਨੇ ਕੁ ਮਹੀਨੇ ਤੋਂ ਰਹਿ ਰਹੇ ਹੋ ਉਰੇ?
ਉਹਦਾ ਅੱਜ ਮੰਗਲਵਾਰ ਹੈ, ਅੱਠ ਦਿਨ ਹੋਏ ਨੇ ਅੱਜ।
ਅੱਛਾ, ਹੁਣੇ ਆਏ ਥੇ ਵਾਪਸ?
ਹਾਂ, ਉਹ ਤਾਂ ਜਵਾਕ ਜੋ ਰੋਣ ਲੱਗ ਗਿਆ, ਕਹਿੰਦਾ ਮੰਮਾ ਮੰਮਾ ਕਹਿਣ ਲੱਗ ਗਿਆ, ਮੰਮੀ ਮੰਮੀ ਮੰਮੀ।
ਹਾਂ।
ਅਸੀਂ ਭੱਜ ਕੇ ਆਏ, ਮੈਂ ਸਬਜ਼ੀ ਬਣਾ ਰਹੀ ਸੀ, ਭੱਜ ਕੇ ਆਏ ਤੇ ਅਸੀਂ ਵੇਖਿਆ ਵੇਖਿਆ ਤਾਂ ਉਹ ਖੂਨੋ ਖੂਨ ਹੋਈ ਪਈ ਸੀ।
ਹੂੰ ਹੂੰ।
ਤੇ ਮੁੰਡਾ ਸਾਡਾ ਪੜੋਸ ਇੱਟ ਮਾਰਿਆ ਸੀ।
ਇੱਟ ਮਾਰੀ ਹੈ ਇਹਦੀ ਜਿਹੜੀ?
ਹਾਂ।
ਇਹ ਇੱਕ ਨਿਸ਼ਾ ਨਾਮ ਦੀ ਲੇਡੀਜ਼ ਹੈ, ਉਹਦੇ ਦੋ ਬੱਚੇ ਆ, ਇੱਕ ਪੰਦਰਾਂ ਸਾਲ ਦੀ ਲੜਕੀ ਹੈ, ਇੱਕ ਦਸ ਸਾਲ ਦਾ ਬੇਟਾ ਹੈ।
ਹੂੰ।
ਇਹਦਾ ਅ, ਘਰ ਵਾਲਾ ਮਰ ਚੁੱਕਿਆ ਸੀਗਾ, ਇਹਦੇ ਕਿਸੇ ਨਾਲ ਰਿਲੇਸ਼ਨ ਸੀਗੇ। ਹੁਣ ਇਹ ਰਿਲੇਸ਼ਨ ਦੇ ਵਿੱਚ ਰਹਿ ਰਹੀ ਸੀਗੀ ਉਹਦੇ ਨਾਲ ਤੇ ਇਹਨੇ ਅ, ਦਾਰੂ ਪੀ ਕੇ ਆਪਣੇ ਅ, ਮ- ਅ, ਮੁਲਜ਼ਮ ਜਿਹੜਾ ਹੈਗਾ ਅਸ਼ੋਕ ਕੁਮਾਰ, ਉਹਨੇ ਦਾਰੂ ਪੀ ਕੇ ਤੇ ਇਹਦੇ ਨਾਲ ਹੱਥਾਪਾਈ ਕੀਤੀ ਤੇ ਉਸ ਤੋਂ ਬਾਅਦ ਉੱਥੋਂ ਇੱਟ ਚੱਕ ਕੇ ਤੇ ਇਹਦੇ ਸਿਰ ਵਿੱਚ ਦੋ ਤਿੰਨ ਇੱਟ ਦੇ ਵਾਰ ਕੀਤੇ, ਜਿਸ ਨਾਲ ਉਹਦੀ ਮੌਤ ਹੋ ਗਈ।
ਮੁਲਜ਼ਮ ਜਿਹੜਾ ਹੂੰ ਹੂੰ। ਤੇ ਬੋਡੀ ਰਾਤ ਕਬਜ਼ੇ ਵਿੱਚ ਤੁਸੀਂ ਲਈ ਹੋਣੀ?
ਅਸੀਂ ਰਾਤ ਹੀ ਇਹਨਾਂ ਦੇ ਬਿਆਨ ਦਰਜ ਕਰਕੇ, ਮਹੱਲੇ ਦਾ ਪਵਨ ਕੁਮਾਰ ਆ, ਉਹਨਾਂ ਦੇ ਬਿਆਨ ਦਰਜ ਕਰਕੇ ਤੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕੀਤਾ ਤੇ ਹੁਣ ਉਹਦੀ ਤਫਤੀਸ਼ ਚੱਲ ਰਹੀ ਹੈ।
ਹੂੰ। ਤੇ ਇਸ ਦੇ ਵਿੱਚ ਉਹ ਜਿਹੜਾ ਕਥਿਤ ਦੋਸ਼ੀ ਹੈ, ਜਿਹੜਾ ਇਸਕਾ ਪਤੀ ਹੈ, ਜਿਹੜਾ ਕਥਿਤ ਰਿਲੇਸ਼ਨ ਤੇ ਰਹਿ ਰਿਹਾ ਸੀ, ਉਹ ਆਪਾਂ ਕੋਈ ਫੜਿਆ ਹੈ ਜੇ ਕਿ ਨਹੀਂ ਹੈ ਜੀ ਉਹਨੂੰ?
ਨਹੀਂ, ਉਹਦੀ ਭਾਲ ਜਾਰੀ ਆ ਤੇ ਉਮੀਦ ਆ ਜਲਦੀ ਗ੍ਰਿਫਤਾਰ ਕਰ ਲਾਂਗੇ।
ਹੂੰ। ਇਹ ਜਿਹੜੀ ਨਿਸ਼ਾ ਹੈ, ਇਹ ਕਿੱਥੇ ਦੀ ਰਹਿਣ ਵਾਲੀ ਹੈ, ਕਬ ਤੱਕ ਲੱਗਿਆ ਪਤਾ ਕੋਈ?
ਇਹ ਗੁਜਰਾਤ ਦੀ ਰਹਿਣ ਵਾਲੀ ਆ।
ਹੂੰ।
ਬਾਕੀ ਇਹਦਾ ਹਜੇ ਐਡਰੈਸ ਪੂਰਾ ਤਸਦੀਕ ਕਰਾ ਰਹੇ ਹਾਂ ਕਿ ਕਿਉਂਕਿ ਸਾਨੂੰ ਹਜੇ ਇਹਦੇ ਬਾਰੇ ਪੂਰੇ ਉਹ ਵਗੈ- ਉਹਦਾ ਜਿਹੜਾ ਆਧਾਰ ਕਾਰਡ ਆ ਉਹ ਵਗੈਰਾ ਨਹੀਂ ਮਿਲਿਆ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਜਿਹੜੀ ਇਸਕੀ ਬੇਟੀ ਹੈ, ਉਹ ਕਿਹਦੇ ਕੋਲ ਇਸ ਟਾਈਮ ਰਹਿ ਰਹੀ ਹੈ, ਕੁਝ ਪਤਾ ਲੱਗਿਆ ਹੁਣ ਬੱਚਾ ਜਿਹੜਾ?
ਉਹ ਪਟਿਆਲੇ ਕਿਸੇ ਅਹ, ਮਤਲਬ ਘਰ ਨਾਲ ਉਹ ਪੜ੍ਹਾਈ ਕਰ ਰਹੀ ਆ ਉੱਥੇ ਰਹਿ ਕੇ ਤੇ ਉਹਨਾਂ ਨਾਲ ਸਾਡਾ ਸੰਪਰਕ ਹੋ ਗਿਆ ਤੇ ਉਹ ਆ ਰਹੀ ਆ, ਲੜਕੀ ਆ ਰਹੀ ਹੈ।
ਹੂੰ। ਠੀਕ ਹੈ।